ਦੇਖੋ 268 ਪਰਿਵਾਰਾਂ ਨੂੰ ਇਹਦਾ ਲਾਭ ਮਿਲਣ ਜਾ ਰਿਹਾ ਹੈ ਇਹ ਸੈਂਟਰ ਸਰਕਾਰ ਦੀ ਸਕੀਮ ਹੈ ਪ੍ਰਧਾਨ ਮੰਤਰੀ ਵਾਸ ਯੋਜਨਾ ਜਿੰਦੇ ਵਿੱਚ ਮਕਾਨ ਦੀ ਜਿਹੜੋਂ ਨੀਂਹਾਂ ਭਰ ਕੇ 50000 ਰੁਪਏ ਦੀ ਕਿਸ਼ਤ ਹੈ ਫੇ ਲੱਖ ਰੁਪਏ ਦੀ ਕਿਸ਼ਤ ਹੈ ਟੋਟਲ 2.5 ਲੱਖ ਰੁਪਏ ਰੀਲੀਜ਼ ਕਰਨਾ ਹੈ ਤੇ ਪ੍ਰਸ਼ਾਸਨ ਦਾ ਦੇਖੋ ਤੁਸੀਂ ਢੱਲਾਪਨ ਲਾ ਲਓ ਜਾਂ ਸਰਕਾਰ ਦਾ ਦਬਾਅ ਲਾ ਲਓ ਵੀ ਜਿੱਥੇ ਆਪਾਂ ਸਕੀਮ ਦਾ ਕੋਈ ਪ੍ਰੋਗਰਾਮ ਕਰ ਰਹੇ ਆ ਕੋਈ ਵੀ ਬੰਦ ਨਹੀਂ ਲੱਗਿਆ ਪ੍ਰਧਾਨ ਮੰਤਰੀ ਵਾਸ ਯੋਜਨਾ ਦਾ ਸਿਰਫ ਸਰਕਾਰ ਨੂੰ ਆਪਦੀ ਰਾਜਨੀਤੀ ਝਮਕਾਉਣ ਦੀ ਲੱਗੀ ਹੈ ਹਾਲਾਂਕਿ 80% ਇਹਦੇ ਵਿੱਚ ਪੈਸੇ ਕੇਂਦਰ ਸਰਕਾਰ ਨੇ ਭੇਜੇ ਗਏ ਆ ਤੇ ਕਿਸਤਾ ਵੀ ਚੁੱਕੀ ਆ ਤੇ ਸਾਨੂੰ ਦਾ ਇਸ ਗੱਲ ਦਾ ਦੁੱਖ ਹੈ ਵੀ ਪਿੱਛੇ ਬੈਨਰ 'ਚ ਲੱਗਿਆ ਹੁੰਦਾ ਪ੍ਰਧਾਨ ਮੰਤਰੀ ਜੀ ਦੀ ਫੋਟੋ ਲੱਗੀ ਹੁੰਦੀ ਜਾਂ ਵਾਅਦਾ ਇਨ੍ਹਾਂ ਬਾਰੇ ਲਿਖਿਆ ਹੁੰਦਾ ਤੇ ਲੋਕਾਂ ਨੂੰ ਪਤਾ ਲੱਗਦਾ ਵੀ ਕੇਂਦਰ ਸਰਕਾਰ ਲੋਕਾਂ ਤੱਕ ਸਕੀਮਾਂ ਪਹੁੰਚਾ ਰਹੀ ਹੈ ਚਲੋ ਫਿਰ ਵੀ ਵਧਾਈਆਂ ਦਿੰਨੇ ਆ ਜਿਨ੍ਹਾਂ ਨੂੰ ਨਾਮ ਮਿਲਿਆ ਤੇ ਗਾਂ ਤੋਂ ਅਸੀਂ ਦਾ ਪ੍ਰਸ਼ਾਸਨ ਨੂੰ ਰਿਕਵੈਸਟ ਕਰਦੇ ਆ ਤੇ ਬੇਨਤੀ ਵੀ ਕਰਦੇ ਆਂ ਅਸੀਂ ਆਪਦੇ ਹਾਈ ਕਮਾਂਡ ਕੇ ਵੀ ਗੱਲ ਰੱਖਾਂਗੇ ਵੀ ਜਦੋਂ ਕੋਈ ਐਹੋ ਜਿਹਾ ਪ੍ਰੋਗਰਾਮ ਹੁੰਦਾ ਵੀ ਭਾਜਪੀ ਦੇ ਜੇ ਕਿਸੇ ਆਫੀਸ਼ੀਅਲ ਨਮਾਇੰਦਿਆਂ ਨੂੰ ਜਾਂ ਕੋਈ ਏਟਲੀਸਟ ਪਿੱਛੇ ਸਕੀਮ ਦਾ ਬੋਰਡ ਤਾਂ ਲਾਇਆ ਜਾਵੇ ਨਾ ਵੀ ਪ੍ਰਧਾਨ ਮੰਤਰੀ ਵਾਸ ਯੋਜਨਾ ਥਰੂ ਪੈਸੇ ਆ ਰਹੇ ਆ ਨਹੀਂ ਇਹ ਸੈਂਟਰ ਸਰਕਾਰ ਦੀ ਹੈ ਪ੍ਰਧਾਨ ਮੰਤਰੀ ਵਾਸ ਯੋਜਨਾ ਇਹ ਪਿਛਲੇ 8-9 ਸਾਲਾਂ ਤੋਂ ਬੈਨੀਫੀਸ਼ੀਅਰਾਂ ਨੂੰ ਲਾਭ ਮਿਲ ਰਿਹਾ ਪਹਿਲਾਂ ਵੀ ਮਕਾਨਾਂ ਦੇ ਲੋਕਾਂ ਨੂੰ ਪੈਸੇ ਮਿਲੇ ਆ 80% ਪੈਸੇ ਪੰਜਾਬ ਕੇਂਦਰ ਸਰਕਾਰ ਭੇਜਦੀ ਹੈ 20% ਪੈਸੇ ਵਿੱਚ ਪੰਜਾਬ ਸਰਕਾਰ ਬੰਦੀ ਹੈ ਤੇ ਤੁਸੀਂ ਇਹ ਦੇਖੋ ਪੰਜਾਬ ਦੇ ਵਿੱਚ ਸਰਕਾਰ ਆਮ ਆਦਮੀ ਪਾਰਟੀ ਦੀ ਹੈ ਪਰ ਬ੍ਰਾਂਡਿੰਗ ਦੇਖੋ ਇੱਥੇ ਜਿਹੜੀ ਕੇਂਦਰ ਸਰਕਾਰ 80% ਯੋਗਦਾਨ ਕਰ ਰਹੀ ਹੈ ਉਹਦਾ ਇੱਥੇ ਨਾ ਹੀ ਨਹੀਂ ਕੋਈ ਬੈਨਰ ਨਹੀਂ ਲੱਗਿਆ ਜੀ ਚਲੋ ਪੰਜਾਬ ਦੇ ਵਿੱਚ ਜਿੰਨੇ ਵੀ ਕੰਮ ਹੋ ਰਹੇ ਆ ਜਾਂ ਕੋਈ ਪ੍ਰਧਾਨ ਮੰਤਰੀ ਵਾਸ਼ ਹੋਏ ਨਾ ਜਾਂ ਈਸ਼ੂਮਨ ਕਾਰਡ ਬਣ ਰਿਹਾ ਲੋਕਾਂ ਦਾ 5 ਲੱਖ ਦਾ ਲੋਕਾਂ ਨੂੰ ਲਾਭ ਮਿਲਣਾ ਚਾਹੀਦਾ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਜਿੰਨਾ ਪਰਿਵਾਰਾਂ ਨੂੰ ਲਾਭ ਮਿਲ ਰਿਹਾ ਜੇ ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ ਜੇ ਕਿਸੇ ਨੂੰ ਕੋਈ ਸਕੀਮ ਦੇ ਵਿੱਚ ਕੋਈ ਪ੍ਰੋਬਲਮ ਆ ਰਹੀ ਹੈ ਉਹ ਸਾਨੂੰ ਮਿਲ ਸਕਦਾ ਸਾਡੇ ਨਾਲ ਕੰਟੈਕਟ ਕਰ ਸਕਦਾ ਚਲੋ ਦੇਖੋ ਸੈਂਟਰ ਸਰਕਾਰ ਨੇ ਪੂਰੇ ਭਾਰਤ ਨੂੰ ਦੇਖਣਾ ਜੀ ਉਹਨਾਂ ਨੇ ਤਾਂ ਸਕੀਮ ਦਾ ਲਾਭ ਹਰੇਕ ਦੇ ਘਰ ਤੱਕ ਪਹੁੰਚਾਉਣਾ ਤੇ ਇੱਥੇ ਪੰਜਾਬ ਸਰਕਾਰ ਨੂੰ ਚਾਹੀਦਾ ਵੀ ਜਦੋਂ 80% ਪੈਸੇ ਆ ਰਹੇ ਆ ਤੇ ਕੇਂਦਰ ਸਰਕਾਰ ਦਾ ਕੋਈ ਬੈਨਰ ਤਾਂ ਲੱਗਿਆ ਹੁੰਦਾ ਨਾ ਠੀਕ ਨਹੀਂ ਸੱਜ ਲੋਕਾਂ ਨੂੰ ਲੈਟਰ ਇਸ਼ੂ ਕੀਤੇ ਆ ਕੋਈ ਪ੍ਰਧਾਨ ਮੰਤਰੀ ਜੀ ਦਾ ਕੋਈ ਬੋਰਡ ਤਾਂ ਲੱਗਿਆ ਹੁੰਦਾ ਨਾ ਵੀ ਲਿਖਿਆ ਹੁੰਦਾ ਲੋਕਾਂ ਨੂੰ ਸਕੀਮ ਬਾਰੇ ਵੀ ਪਤਾ ਲੱਗਦਾ ਨਾਲੇ ਲੋਕਾਂ ਨੂੰ ਪਤਾ ਲੱਗਦਾ ਵੀ ਕੇਂਦਰ ਸਰਕਾਰ ਸਕੀਮ ਡਿਲੀਵਰ ਕਰ ਰਹੀ ਹੈ ਲੋਕਾਂ ਤੱਕ ਚਲੋ ਫਿਰ ਵੀ ਲੋਕਾਂ ਦੇ ਕੰਮ ਹੋਣੇ ਚਾਹੀਦੇ ਆ ਸਾਨੂੰ ਇਹ ਕਹਿੰਨਾ ਪਰ ਪ੍ਰਸ਼ਾਸਨ ਨੂੰ ਅੱਗੇ ਤੋਂ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ